ਸਾਰਿਆਂ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਚੈਨਲ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਜੀਰੀ ਵਾਲੇ ਕਿਸਾਨਾਂ ਵਾਸਤੇ ਦੱਸਦੇ ਆਂ ਵੀ ਜਿਹੜੀਆਂ ਪਰਮਲ ਵੈਰਾਈਟੀਆਂ ਨਾ, ਸਾਰੀਆਂ ਹੀ ਤਕਰੀਬਨ ਤਾਂ ਝਾੜ ਦੇ ਵਿੱਚ ਵਧੀਆ ਹੁੰਦੀਆਂ ਨੇ। ਮੈਨੂੰ ਆਹ ਉਹ ਵੈਰਾਈਟੀਆਂ ਨਾਲੋਂ ਵੱਖ ਲੱਗੀ ਵੈਰਾਈਟੀ ਯਾਰ। ਲਾਇਆ ਆਪਾਂ ਪਹਿਲੀ ਵਾਰ ਹੈ, ਝਾੜ ਬਾਰੇ ਜ਼ਰੂਰ ਆਪਾਂ ਇਹਦੀ ਡਿਟੇਲ ਦੱਸਾਂਗੇ, ਕਿੰਨੇ ਮਣ ਦਾ ਝਾੜ ਰਿਹਾ, ਸਪੈਸ਼ਲ ਵੀਡੀਓ ਕਰਾਂਗੇ। ਤੇ ਮਿਹਨਤੀ ਵੀ ਬੜੀ ਹੋਊਗੀ, ਅਲੱਗ ਕਿੱਲੇ ਦੇ ਵਿੱਚ ਹੀ ਲੱਗਿਆ ਇਹ। ਸਵਿਫਟ ਗੋਲਡ ਹੈ ਜਿਹੜਾ, ਇਹ ਬਾਈ ਜੀ 28 ਜੂਨ ਦਾ ਲੱਗਿਆ ਹੋਇਆ ਹੈ ਤੇ ਅੱਜ 52 ਦਿਨਾਂ ਦਾ ਹੋ ਗਿਆ। ਆਪਾਂ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਏ ਪਾਉਣ ਤੋਂ, 3 ਦਿਨ ਸਪਰੇਅ ਕਰੇ ਨੂੰ ਹੋ ਗਏ। ਤੇ ਆਪਾਂ ਬਾਇਰ ਕੰਪਨੀ ਦਾ ਜਿਹੜਾ ਫੇਮ ਹੈ, ਇਹੀ ਹੀ ਕੀਤਾ ਹੈ। ਪਹਿਲੀ ਤੇ ਲਾਸਟ ਸਪਰੇਅ ਹੈ ਬਾਈ, ਇਹਦੇ ਤੇ ਕੋਈ ਸਪਰੇਅ ਨਹੀਂ ਹੋਈ, ਬੇਸ਼ੱਕ ਦੀ ਤੁਸੀਂ ਆ ਕੇ ਰਿਕਾਰਡ ਚੈੱਕ ਕਰ ਲਓ। ਤੇ ਆਪਾਂ 2014 ਤੋਂ ਹੀ ਬਾਇਰ ਕੰਪਨੀ ਦੇ ਨਾਲ ਜੁੜੇ ਹੋਏ ਹਾਂ। ਬਾਇਰ ਤੇ ਸਿੰਜੈਂਟਾ ਦੋਨੇ ਹੀ ਵਰਤੇ ਨੇ। ਬਾਇਰ ਦਾ ਨਟੀਵੋ ਬਹੁਤ ਸੋਹਣਾ ਰਿਜ਼ਲਟ ਉਹਦਾ, ਉਹ ਵੀ ਕਰਦੇ ਰਹੇ ਹਾਂ। ਤੇ ਇਸ ਵਾਰ ਆਪਾਂ ਸਿੰਜੈਂਟਾ ਦਾ ਐਮੀ ਸਟਾਰ ਟੌਪ ਹੈ ਜਿਹੜਾ, ਨਾਲ ਫੰਗੀਸਾਈਡ ਇਹ ਪਾਉਣਾਗੇ। ਚਾਰ ਢੋਲੀਆਂ ਕਿੱਲੇ ਦੀਆਂ ਪਾਈਆਂ ਬਾਈ ਜੀ ਬੈਟਰੀ ਵਾਲੀਆਂ। ਬਾਹਲਾ ਕੋਈ ਫਾਲਤੂ ਆਪਾਂ ਖਰਚਾ ਨਹੀਂ ਕਰਿਆ ਇਹਦੇ ਤੇ, ਇੱਕ ਵੀ ਸਪਰੇਅ ਨਹੀਂ ਕਰੀ, ਸਿਰਫ ਇੱਕ ਕੱਖਾਂ ਵਾਲੀ ਸਪਰੇਅ ਉੱਤੇ ਕਰੀ, ਉਹ ਵੀ ਨਾ ਕੱਖ ਪੱਟੇ ਇਹਦੇ ਚੋਂ। ਤੇ 40 ਦਿਨਾਂ ਦਾ ਰਿਜ਼ਲਟ ਹੈ ਬਾਈ ਜੀ ਫੇਮ ਦਾ। ਜੇ ਸਪਰੇਅ ਤੁਸੀਂ ਕਰਨੀ ਹੈ, ਵਧੀਆ ਕੰਪਨੀ ਦੀ ਕਰੋ ਸਪਰੇਅ। ਮੈਂ ਤਾਂ ਤੁਹਾਨੂੰ ਇਹੀ ਰਾਏ ਦਿੰਦਾ ਵੀ ਫੇਮ ਦਾ ਰਿਜ਼ਲਟ ਸਭ ਤੋਂ ਵਧੀਆ ਹੈ। ਤੇ 40 ਦਿਨਾਂ 'ਚ ਇਹਨੇ ਬਿਲਕੁਲ ਨਿਸਰ ਜਾਣਾ, ਪੂਰੀ ਚੰਗੀ ਤਰ੍ਹਾਂ ਇੱਕੋ ਜਿਹਾ ਨਿਸਾਰ ਹੋ ਜਾਣਾ ਬਾਈ ਜੀ। ਹਜੇ ਤਾਂ ਸਟਾਰਟਿੰਗ ਹੋਈ ਹੈ ਭਗੋਲੇ ਤੇ, ਇਸ ਤਰ੍ਹਾਂ ਤੁਸੀਂ ਸਪਰੇਅ ਕਰੋ। ਤੇ ਆਪਾਂ ਚਾਰ ਢੋਲੀਆਂ ਹੀ ਕਿੱਲੇ ਦੀਆਂ ਪਾਈਆਂ, ਬਹੁਤ ਵਧੀਆ ਸਪਰੇਅ ਹੋਈ ਹੈ ਬੈਟਰੀ ਵਾਲੀ ਢੋਲੀ ਦੇ ਨਾਲ। ਆਪਾਂ ਇੱਕ ਇੰਜਨ ਵਾਲੀ ਢੋਲੀ ਦੇ ਨਾਲ ਕਹਿ ਦਿੰਦੇ ਸਪਰੇਅ, ਉਹਦੇ ਨਾਲ ਬਾਈ ਜੀ ਆਪਾਂ ਨੂੰ ਸਪੀਡ ਬਾਹਲੀ ਤੇਜ਼ ਕਰਨੀ ਪੈਂਦੀ ਹੈ ਤੇ ਉਹੋ ਜਿਹੀ ਗੱਲ ਨਹੀਂ ਬਣਦੀ। ਦੂਜਾ ਨੰਬਰ ਬਾਈ ਇਹ ਗੱਲ ਹੈ, ਇਹਦੇ ਆਪਾਂ ਝਾੜ ਵੀ ਤੁਹਾਨੂੰ ਦੱਸਾਂਗੇ ਤੇ ਮੈਨੂੰ ਲੱਗਦਾ ਵੀ 28 ਪੀ 67 ਨਾਲੋਂ ਟਾਈਮ ਵੀ ਬਹੁਤ ਘੱਟ ਲੈਂਦਾ ਬਾਈ। ਅੱਜ ਇਹ 52 ਦਿਨਾਂ ਦਾ ਹੋ ਗਿਆ ਜੀ, 28 ਜੂਨ ਦਾ ਲੱਗਿਆ ਹੋਇਆ। ਧੰਨਵਾਦ।